ਕੀ ਨਾਂ ਅੰਕਲ ਜੀ?
ਜਗਰਾਜ ਸਿੰਘ।
ਕਿਹੜਾ ਪਿੰਡ ਹੈ?
ਪਹੂਵਿੰਡ।
ਇੱਕ ਇੱਥੇ ਕਤਲ ਹੋਇਆ ਪਹੂਵਿੰਡ ਬੈਖਾਂ ਦੇ ਉੱਤੇ, ਕੀ ਮਸਲਾ ਸੀ ਉਹ ਸਾਰਾ?
ਮਸਲਾ ਮੈਂ ਆਪ ਜੀ ਇਸ ਪਿੰਡੋਂ, ਮੈਨੂੰ ਆਏ ਤੋਂ ਪਤਾ ਲੱਗਾ ਵੀ ਇੱਥੇ ਕੋਈ ਮੁੰਡਾ ਸੀ ਮਨਦੀਪ ਰਾਜੋਕਾ ਦਾ, ਉਹ ਆਇਆ ਸੀ ਇੱਥੇ ਤੇ ਉਹ ਇੱਥੇ ਕੋਈ ਯਾਰ ਬੇਲੀ ਸੀ ਇਹ ਛਿੰਦਾ ਤੇ। ਤੇ ਗੋਲੀ ਚੱਲੀ ਹੈ ਤੇ ਗੋਲੀ ਚੱਲੀ ਤੋਂ ਪਤਾ ਲੱਗਾ ਜੀ ਉਹਨੇ ਗੋਲੀ ਮਾਰ ਲਈ ਆਪਣੇ ਆਪ ਨੂੰ। ਪਹਿਲਾਂ ਛਿੰਦੇ ਨੇ ਮਾਰਤੀ ਹੈ, ਮੁੜ ਕੇ ਉਹਨੇ ਆਪਣੇ ਆਪ ਨੂੰ ਮਾਰ ਲਈ ਹੈ।
ਕਾਰਨ ਪਤਾ ਲੱਗਾ ਵੀ ਗੋਲੀ ਮਨਦੀਪ ਨੇ ਛਿੰਦੇ ਨੂੰ ਕਿਉਂ ਮਾਰੀ?
ਨਹੀਂ ਜੀ, ਉਹ ਕਾਰਨ ਦਾ ਨਹੀਂ ਉਹ ਪਤਾ।
ਤੇ ਫਿਲਹਾਲ ਜਿਹੜਾ ਹੁਣ ਜਿਹੜੀ ਡੈੱਡ ਬੋਡੀ ਉਹ ਪੁਲਿਸ ਲੈ ਗਈ ਹੈ?
ਉਹ ਪੁਲਿਸ ਲੈ ਗਈ ਰਾਤੀ 11 ਕੁ ਵਜੇ।
ਤੇ ਜਿਹੜਾ ਦੂਸਰਾ ਬੰਦਾ ਹੈ ਉਹ ਕਿਸ ਤਰ੍ਹਾਂ?
ਉਹ ਸੀਰੀਅਸ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
ਇਹ 7:30 ਵਜੇ।
ਕੀ ਨਾਂ ਭਾਜੀ?
ਮੇਰਾ ਨਾਮ ਗੁਰਪਿੰਦਰ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਪਹੂਵਿੰਡ ਦਾ।
ਇੱਥੇ ਇੱਕ ਪਹੂਵਿੰਡ ਦੇ ਵਿੱਚ ਕਤਲ ਹੋਇਆ ਹੈ ਤੇ ਇੱਕ ਬੰਦਾ ਜਿਹੜਾ ਆ ਉਹਨੂੰ ਗੋਲੀ ਮਾਰ ਕੇ ਪਹਿਲਾਂ ਤੇ ਮੁੜ ਕੇ ਆਪਣੇ ਆਪ ਨੂੰ ਮਾਰੀ, ਕੀ ਮਾਮਲਾ ਕੀ ਹੈ ਉਹ ਸਾਰਾ?
ਮਾਮਲਾ ਤੇ ਛਿੰਦੇ ਦਾ ਕੋਈ ਯਾਰ ਦੋਸਤ ਸੀ ਕੋਈ, ਕਿਤੇ ਕੋਈ ਝਗੜਾ ਹੋਇਆ ਤੇ ਛਿੰਦੇ ਨੂੰ ਫੋਨ, ਉਹ ਜਿਹੜਾ ਮਰਨ ਵਾਲਾ ਵਿਅਕਤੀ ਆ, ਉਹਦੇ ਬੇਟੇ ਦਾ ਫੋਨ ਆਇਆ ਸੀ ਕਿ ਚਾਚੂ ਨੂੰ ਲੈ ਕੇ ਆਓ। ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਛਿੰਦੇ ਦੇ ਉਹਨੇ ਗੋਲੀ ਮਾਰਤੀ। ਛਿੰਦਾ ਅਜੇ ਸੀਰੀਅਸ ਆ, ਉਹਨੂੰ ਹਸਪੀਟਲ ਲੈ ਗਏ ਰਾਤ, ਮੁੜ ਕੇ ਆਪਣੇ ਆਪ ਦੇ ਉਹਨੇ ਗੋਲੀ ਮਾਰ ਲਈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਜਿਹੜਾ ਮਾਰਨ ਵਾਲਾ ਵਿਅਕਤੀ ਉਹਦਾ ਨਾਂ ਕੀ ਹੈ?
ਉਹਦਾ ਨਾਮ ਮਨਦੀਪ ਸਿੰਘ ਦੱਸਦੇ ਆ।
ਕਿਹੜਾ ਪਿੰਡ ਹੈ?
ਰਾਜੋਕੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
7:30 ਵਜੇ ਦੀ।
ਜਿਹੜੇ ਸਰ ਰਾਤੀ ਇੱਕ ਪਹੂਵਿੰਡ ਵਿਖੇ ਇੱਕ ਵਿਅਕਤੀ ਨੂੰ ਗੋਲੀ ਲੱਗੀ ਹੈ ਤੇ ਦੂਸਰੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਕੀ ਸਾਰਾ ਉਹਦਾ ਸਰ ਮਸਲਾ ਜੀ?
ਇਹਦੇ 'ਚ ਜੀ ਪਹੂਵਿੰਡ ਪਿੰਡ ਇਹ ਆਇਆ ਸੀ ਇੱਥੇ, ਇਹਨੇ ਪੈਸੇ, ਰਾਜੋਕੇ ਦਾ ਰਹਿਣ ਵਾਲਾ ਮਨਦੀਪ ਮੰਨਾ ਜਿਹੜਾ ਮਰਨ ਵਾਲਾ ਵਾ, ਤੇ ਇਹਨੇ ਪੈਸੇ ਲੈਣੇ ਸੀ ਇੱਥੇ ਪਰਮਜੀਤ ਸਿੰਘ ਤੇ ਪ੍ਰਭਜੀਤ ਸਿੰਘ ਭਿੱਖੀਵਿੰਡ ਦੇ ਰਹਿਣ ਵਾਲੇ ਆ। ਇਹਨਾਂ ਨਾਲ ਇਕੱਠਾ ਕਾਰੋਬਾਰ ਕਰਦਾ ਸੀ ਪਹਿਲਾਂ ਪ੍ਰਾਪਰਟੀ ਦਾ, ਤੇ ਇਹਨਾਂ ਠੱਗੀ ਵੱਜ ਗਈ, ਉਹਨਾਂ ਨੇ ਕਿਤੇ ਠੱਗੀ ਮਾਰੀ ਆ। 50 ਲੱਖ ਰੁਪਈਆ ਇਹਨਾਂ ਨੇ ਦੱਸਿਆ ਕਿ ਠੱਗੀ ਮੇਰੇ ਨਾਲ ਕਰੀਬ ਮਾਰੀ ਆ। ਇਹ ਕੱਲ੍ਹ ਕਿਤੇ ਉਹਨਾਂ ਨਾਲ ਕੋਈ ਹਿਸਾਬ ਕਿਤਾਬ ਜਾਂ ਕੋਈ ਪੈਸੇ ਲੈਣ ਆਇਆ ਵਾ। ਉੱਥੋਂ ਲੈਣ ਤੋਂ ਬਾਅਦ ਇਹ ਪਹੂਵਿੰਡ ਇਹਦਾ ਦੋਸਤ ਆ ਸੁਰਿੰਦਰ, ਉਹਦੇ ਘਰੇ ਬਹਿ ਗਿਆ। ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ, ਮਤਲਬ ਪਿਸਟਲ ਕੱਢਿਆ ਆਪਣਾ। ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਆ ਮੁੰਡੇ ਦੇ, ਜਿਹੜਾ ਸੁਰਿੰਦਰ ਆ ਪਹੂਵਿੰਡ ਵਾਲਾ, ਉਹ ਵੀ ਦਾਖਲ ਆ, ਉਹ ਵੀ ਸੀਰੀਅਸ ਆ, ਉਹ ਅਮਨਦੀਪ ਹਸਪਤਾਲ ਦਾਖਲ ਆ। ਤੇ ਜਿਹੜਾ ਦੂਜਾ ਬੰਦਾ ਵਾ ਇਹਨੇ ਫਿਰ ਉਸ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਆ। ਤੇ ਮੌਕੇ ਤੇ ਪਹੁੰਚ ਕੇ ਸਾਰਾ ਤਫਤੀਸ਼ ਕੀਤੀ ਆ ਤੇ ਉਹਨਾਂ ਦਾ ਬਿਆਨ ਲਿਖ ਕੇ ਇਹਦੀ ਘਰ ਵਾਲੀ ਮਰਨ ਵਾਲੀ ਦੀ ਦਾ ਜੋ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਉਣ ਲੱਗੇ ਆ।
ਸਰ, ਇਹਦੇ ਵਿੱਚ ਕਿੰਨੇ ਕੁ ਜਾਣੇ ਇਨਵੋਲਵ ਨੇ ਜਿਹੜੇ?
ਇਹ ਤੇ ਇੱਕ ਹੁਣ ਸੁਸਾਈਡ ਨੋਟ ਵੀ ਸਾਹਮਣੇ ਆਇਆ ਵਾ, ਪੰਜ ਜਣਿਆਂ ਖਿਲਾਫ ਇਹਨੇ ਸੁਸਾਈਡ ਨੋਟ ਲਿਖਿਆ ਵਾ ਤੇ ਪਰਮਜੀਤ ਆ, ਪ੍ਰਭਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵਾਂ ਦੇ ਜੀ। ਦੋਵੇਂ ਭਰਾ ਵਾ ਪਰਮਜੀਤ ਤੇ ਪ੍ਰਭਜੀਤ।
ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਜੀ, ਹਾਂਜੀ।
ਤੇ ਇਹਦੀ ਅਰੈਸਟ ਵੀ ਪਈ ਕੋਈ?
ਨਹੀਂ, ਅਰੈਸਟ ਨਹੀਂ ਪਈ ਅਜੇ। ਅਜੇ ਅਸੀਂ ਮਤਲਬ ਸ਼ੁਰੂ ਕਰਨ ਲੱਗੇ ਤਫਤੀਸ਼ ਸਾਰੀ ਤੱਥਾਂ ਦੇ ਆਧਾਰ ਤੇ ਕਰਕੇ ਫਿਰ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।